ਵਾਹਿਗੁਰੂ ਜੀ ਕਾ ਕਲ ਸਾਹ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਤੀਜਾ ਕਰਮ ਧਰਮ ਸਭ ਬੰਦਨਾ ਪਾਪ ਪੁੰਨ ਸੰਬੰਧ ਜਿਸ ਤਰ੍ਹਾਂ ਇਹ ਉਚਾਰਨ ਕਰਨਾ ਹੈ ਕਿ ਇਕੱਠੇ ਕਹਿੰਦੇ ਆ ਪਾਪ ਪੁੰਨ ਕਹਿ ਜਾਂਦੇ ਹਨ ਜਿਹਦੇ ਨਾਲ ਇੱਕ ਪੱਪਾ ਰਹਿ ਜਾਂਦਾ ਹੈ ਦੋਵੇਂ ਪੱਪੇ ਸ਼ੁੱਧ ਬੋਲਨੇ ਪਾਪ ਪੁੰਨ ਸੰਬੰਧ ਮਮਤਾ ਮੋਹ ਸੁ ਬੰਦਨਾ ਪੁੱਤਰ ਕਲਤਰ ਸੁ ਧੰਦ ਜਹ ਦੇਖਾ ਤਹ ਜੇਵਰੀ ਮਾਇਆ ਕਾ ਸੰਬੰਧ ਨਾਨਕ ਸੱਚੇ ਨਾਮ ਬਿਨ ਵਰਤਣ ਵਰਤੇ ਅੰਦ ਮਹੱਲਾ ਚੌਥਾ ਅੰਦੇ ਚੰਨ ਤਾਥੀਐ ਜਾ ਸਤਗੁਰ ਮਿਲੈ ਰਜਾਈ ਬੰਧਨ ਤੋੜੈ ਸਤਿ ਵਸੈ ਅਗਿਆਨ ਅਧੇਰਾ ਜਾਇ ਸਭ ਕਿਛ ਦੇਖੈ ਤਿਸਾ ਕਾ ਜਿਨ ਕੀਆ ਤਨ ਸਾਜ ਨਾਨਕ ਸਰਨ ਕਰਤਾਰ ਕੀ ਕਰਤਾ ਰਖੈ ਲਾਜ ਪੌੜੀ ਜਦਹ ਆਪੇ ਥਾਠ ਕੀਆ ਬਹਿ ਕਰਤਾ ਜਦਹ ਇਥੀ ਯਮਕ ਲੱਗ ਜੇਗੀ ਜਦਹ ਪੋਲਾ ਹੀ ਉਚਾਰਨ ਕਰਨਾ ਹੈ ਜਦਹ ਨਹੀਂ ਕਹਿਣਾ ਜਦਹ ਆਪੇ ਥਾਠ ਕੀਆ ਬਹਿ ਕਰਤਾ ਜਦਹ ਆਪੇ ਥਾਠ ਕੀਆ ਬਹਿ ਕਰਤਾ ਤਦਹ ਪੁੱਛ ਨਾ ਸੇਵਕ ਬੀਆ ਤਦਹ ਇਥੇ ਯਮਕ ਪੁੱਛ ਨਾ ਸੇਵਕ ਬੀਆ ਤਦਹ ਕਿਆ ਕੋ ਲੇਵੈ ਕਿਆ ਕੋ ਦੇਵੈ ਤਦਹ ਕਿਆ ਕੋ ਲੇਵੈ ਕਿਆ ਕੋ ਦੇਵੈ ਜਾਂ ਅਵਰ ਨਾ ਦੂਜਾ ਕੀਆ ਫਿਰ ਆਪੇ ਜਗਤ ਉਪਾਇਆ ਕਰਤਾ ਫਿਰ ਆਪੇ ਜਗਤ ਉਪਾਇਆ ਕਰਤਾ ਫਿਰ ਆਪੇ ਜਗਤ ਉਪਾਇਆ ਕਰਤਾ দান ਸਭਨਾ ਕੋ ਦਿਆ ਆਪੇ ਸੇਵ ਬਣਾਈਐ ਨਾ ਗੁਰਮੁਖ ਹਾਂਜੀ ਗੁਰਮੁਖ ਪਤ ਤੇ ਵਿਸਰਾਮ ਹੈ ਆਪੇ ਸੇਵ ਬਣਾਈਐ ਨਾ ਗੁਰਮੁਖ ਆਪੇ ਸੇਵ ਬਣਾਈਐ ਨਾ ਗੁਰਮੁਖ ਆਪੇ ਅੰਮ੍ਰਿਤ ਪੀਆ ਆਪ ਨਿਰੰਕਾਰ ਆਕਾਰ ਹੈ ਆਪੇ ਆਪ ਨਿਰੰਕਾਰ ਆਕਾਰ ਹੈ ਆਪੇ ਅਪੇ ਕਰੰਤ ਸੁਥੀਆ ਅਪੇ ਕਰੈ ਸੁਥੀਆ ਸ਼ਲੋਕ ਮਹੱਲਾ ਤੀਜਾ ਗੁਰਮੁਖ ਪ੍ਰਾਪਿ ਸੇਵਹਿ ਸਾਧ ਸਾਚਾ ਅਣ ਦਿਨ ਸਹਜ ਪਿਆਰ ਸਦਾ ਆਨੰਦ ਗਾਵਹਿ ਗੁਣ ਸਾਚੇ ਅਰਧ ਉਰਧ ਉਰਤਾਰ ਅੰਤਰ ਪ੍ਰੀਤਮ ਵਸਿਆ ਨਹੀਂ ਕਹਿਣਾ ਜਿੱਥੇ ਰਾਰੇ ਨੂੰ ਸਿਆਰੀ ਹੋਵੇ ਉੱਥੇ ਵੱਖਰਾ ਕਹਿਣਾ ਜਿੱਥੇ ਰਾਰੇ ਨੂੰ ਸਿਆਰੀ ਨਾ ਹੋਵੇ ਉਹ ਸੰਬੰਧਕ ਪਾਠ ਹੈ ਕਠਾ ਹੀ ਪਾਠ ਬੋਲਣਾ ਅਰਧ ਉਰਧ ਔਰ ਧਾਰ ਅੰਤਰਪ੍ਰੀਤਮ ਵਸਿਆ ਤੋਰ ਕਰਮ ਲਿਖਿਆ ਕਰਤਾਰ ਨਾਨਕ ਆਪ ਮਿਲਾਏ ਹਨ ਆਪੇ ਕਿਰਪਾ ਧਾਰ ਜਿਹੜੇ ਪਾਦ ਹੁੰਦੇ ਹਨ ਨਾ ਹੁੰਦਾ ਦਾ ਥੋੜਾ ਜਿਹਾ ਫਰਕ ਹੈ ਪਰ ਉਹਦੇ ਉਹ ਸ਼ੁੱਧ ਹੋ ਜਾਂਦਾ ਹੈ ਪਾਦ ਜਿਵੇਂ ਹੁਣ ਪ੍ਰੀਤਮ ਕਹ ਦਾਂਗੇ ਰਾਰਾ ਪੂਰਾ ਲੱਗ ਗਿਆ ਜੇ ਹੀਠਾ ਰਾਰਾ ਹੋਵੇ ਪ੍ਰੀਤਮ ਪ੍ਰੀ ਬੜੀ ਵਾਰ ਆਏਗਾ ਪ੍ਰੀਤ ਪਾਦ ਪ੍ਰੀਤਮ ਪਾਦ ਤਾ ਉਹਨੂੰ ਮਿਹਨਤ ਕੀਤੀ ਹੋਵੇ ਆਪਣੇ ਦਿਮਾਗ 'ਚ ਇਹ ਗੱਲ ਬੈਠੀ ਹੋਵੇ ਫਿਰ ਆਪਾਂ ਜਿੱਥੇ ਪ੍ਰੀਤਮ ਆਊਗਾ ਪ੍ਰੀਤਮ ਕਵਾਂਗੇ ਜਿੱਥੇ ਪ੍ਰੀਤਮ ਆਊਗਾ ਉਥੇ ਪ੍ਰੀਤਮ ਕਵਾਂਗੇ ਚਲੋ ਆਪੇ ਕਿਰਪਾ ਧਾਰ ਮਹੱਲਾ ਤੀਜਾ ਕਹੇ ਹੈ ਕਥੇ ਹੈ ਨਾ ਪਾਈ ਹੈ ਅਨ ਦਿਨ ਰਹੇ ਸਦਾ ਗੁਣ ਗਾਈ ਵਿਣ ਕਰਮੈ ਕਿਨੈ ਨਾ ਪਾਇਉ ਭੌਕ ਮੁ ਬਿਲ ਲਾਈ ਪਾਇਉ ਹੁੰਦੀਆਂ ਤੇ ਇੰਜ ਲੱਗਦਾ ਵੀ ਹੁੰਦਾ ਥੋੜਾ ਜਿਹਾ ਹੀ ਫਰਕ ਹੈ ਪਰ ਇਹਦੇ ਨਾਲ ਮਤਲਬ ਕਿ ਸ਼ੁੱਧ ਤੇ ਅਸ਼ੁੱਧ ਦੀ ਜਿਹੜੀ ਗੱਲ ਹੈ ਨਾ ਉਹ ਵੱਖਰੀ ਹੈ ਸ਼ੁੱਧ ਹੋਣਾ ਤੇ ਉਹਨੂੰ ਸ਼ਬਦ ਨੂੰ ਸੋਧਣਾ ਵੀ ਇਹਨੂੰ ਪਾਇਓ ਬੋਲਣਾ ਇਹ ਤੇ ਮਿਹਨਤ ਨਾਲ ਸ਼ੁੱਧ ਹੋਣਗੇ ਨਹੀਂ ਤੇ ਪਾਇਓ ਪਾਇਓ ਦਾ ਚੱਲੀ ਜਾਣਾ ਵਿਣ ਕਰਮੈ ਕਹਣਾ ਨਾ ਪਾਇਓ ਭੌਕ ਮੁਏ ਬਿਲ ਲਾਏ ਗੁਰ ਕਾ ਸ਼ਬਦ ਮਾਨ ਤਨ ਭਿਜੈ ਗੁਰ ਕਾ ਸਬਦ ਮਨ ਤਨ ਭਿਜੈ ਆਪ ਵਸੈ ਮਨ ਆਇ ਨਾਨਕ ਨਦਰਿ ਪਾਈਐ ਆਪੇ ਲਏ ਮਿਲਾਇ ਪੌੜੀ ਆਪੇ ਵੇਰ ਪ੍ਰਾਣ ਸਭ ਸਾਸਤ ਆਪ ਕਥੈ ਆਪ ਭਿਜੈ ਆਪੇ ਹੀ ਬਹਿ ਪੂਜੇ ਕਰਤਾ ਆਪ ਪਰਪੰਚ ਕਰੀਜੈ ਆਪ ਪਰਵਿਰਤ ਆਪ ਨਿਵਰਤੀ ਆਪ ਪਰਵਰਤ ਆਪ ਨਿਰਵਰਤੀ ਆਪ ਪਰਵਰਤ ਆਪ ਨਿਰਵਰਤੀ ਆਪੇ ਆਕਾਠਕ ਥੀਜੈ ਆਪੇ ਪੁੰਨ ਸਭ ਆਪੇ ਸਭ ਆਪ ਕਰਾਈ ਆਪ ਅਲਪਤ ਵਰਤੀਜੈ ਅਲਪਤ ਵਰਤੀਜੈ ਆਪੇ ਪੁੰਨ ਸਭ ਆਪ ਕਰਾਈ ਆਪ ਅਲਿਪਤ ਵਰਤੀਜੈ ਆਪੇ ਸੁਖ ਦੁਖ ਦੇਵਾ ਕਰਤਾ ਆਪੇ ਬਖਸ਼ ਕ੍ਰਿਜੈ ਆਪੇ ਹਾਂਜੀ ਆਪੇ ਸੁਖ ਦੁਖ ਦੇਵਾ ਕਰਤਾ ਆਪੇ ਬਖਸ਼ ਕ੍ਰਿਜੈ ਸ਼ਲੋਕ ਮਹੱਲਾ 3 ਸੇਖਾ ਅੰਦਰ ਹੋ ਜੋਰ ਛੱਡ ਤੂੰ ਭੋ ਕਰ ਝੱਲ ਗਵਾਈ ਇਹ ਸਿੱਖਾ ਪਦ ਤੇ ਜਮਕ ਲਾ ਦਨੀ ਹੈ ਸਿੱਖਾ ਅੰਦਰ ਹੋ ਜੋਰ ਛੱਡ ਤੂੰ ਇਥੇ ਵਿਸਰਾਮ ਭੋ ਕਰ ਇਕੱਠਾ ਨਹੀਂ ਗੈਦਨਾ ਪਉ ਕਰ ਝੱਲ ਗਵਾਏ ਗੋਰ ਕੈ ਭੈ ਕੀਤੀ ਨਿਸਤਰੀ ਭੈ ਵਿੱਚ ਨਿਰਭਉ ਪਾਈ ਮਨ ਕਠੋਰ ਸ਼ਬਦ ਭੇਦ ਤੂੰ ਸਾਤ ਵਸੈ ਮਨ ਆਏ ਸ਼ਾਂਤੀ ਵਿਚਾਰ ਕਮਾਵਣੀ ਸ਼ਾਂਤੀ ਵਿਚਾਰ ਕਮਾਵਣੀ ਵਾਵਾ ਦੱਬ ਕੇ ਬੋਲਦਾ ਕਮਾਵ ਆਮ ਕਈ ਵਾਰ ਨਾ ਕਮਾਵਣੀ ਮੇਰਾ ਵਾਬਾ ਰਹਿ ਜਾਂਦਾ ਹੈ ਕਮਾਵਣੀ ਸ਼ਾਂਤੀ ਵਿਚਾਰ ਕਮਾਵਣੀ ਸਖਸਮ ਪਾਏ ਥਾਈ ਨਾਨਕ ਕਾਮ ਕ੍ਰੋਧ ਕਿਨੈ ਨਾ ਪਾਇਓ ਪੁੱਛੋ ਗਿਆਨੀ ਜਾਏ ਮਹੱਲਾ ਤੀਜਾ ਮਨਮੁਖ ਮਾਇਆ ਮੂਹ ਹੈ ਨਾਮ ਨਾ ਲਗੋ ਪਿਆਰ ਕੂੜ ਕਮਾਵੈ ਕੂੜ ਸੰਗ ਰਹਿ ਕੂੜ ਕਰੇ ਆਹਾਰ ਏ ਸੰਗ੍ਰਹਿ ਸੰ ਤੋਂ ਡੈਸ਼ ਦੇ ਦਿੰਨੀ ਐ ਸੰਗ੍ਰਹਿ ਪਾਠ ਇਕੱਠਾ ਹੀ ਕਰਨਾ ਕੂੜ ਕਮਾਵੇ ਕੂੜ ਸੰਗ੍ਰਹਿ ਕੂੜ ਕਰੇ ਆਹਾਰ ਵਿਖ ਮਾਇਆ ਧਨ ਸੰਚ ਮਰਹਿ ਅੰਤੇ ਹੋਏ ਸਭ ਛਾਰ ਕਰਮ ਧਰਮ ਸੁੱਚ ਸੰਜਮ ਕਰਹਿ ਅੰਤਰ ਲੋਭ ਵਿਕਾਰ ਨਾਨਕ ਜੇ ਮਨਮੁਖ ਕਮਾਵੇ ਸੋ ਥਾਇ ਨ ਪਵੇ ਦਰਗਹ ਹੋਇ ਖੁਆਰ ਨਾਨਕ ਜੇ ਮਨਮੁਖ ਕਮਾਵੇ ਫਿਟਮਕ ਸੋ ਥਾਇ ਨ ਪਵੇ ਅਤੀਸਾਮ ਦਰਗਹ ਹੋਇ ਖੁਆਰ ਪੌੜੀ ਆਪੇ ਖਾਣੀ ਆਪੇ ਬਾਣੀ ਆਪੇ ਖੰਡ ਵਰਪੰਡ ਕਰੇ ਆਪੇ ਖੰਡ ਵਰਪੰਡ ਕਰੇ ਆਪ ਸੁਮੰਦ ਆਪ ਹੈ ਸਾਗਰ ਆਪੇ ਹੀ ਵਿਚ ਰਤਨ ਤਰੇ ਆਪ ਲਹਾਇ ਕਰੇ ਜਿਸ ਕਿਰਪਾ ਜਿਸ ਨੂੰ ਗੁਰਮੁਖ ਕਰੇ ਹਰੀ ਆਪੇ ਭੋਜਨ ਆਪ ਹੈ ਬੂਹਿਤਾ ਆਪੇ ਖੇਵਟ ਆਪ ਤਰੇ ਆਪੇ ਕਰੇ ਕਰਾਇ ਕਰਤਾ ਅਵਰਨਾ ਦੂਜਾ ਤੁਹਿਆ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ